ਇਥੇ ਸਾਡੇ ਵਲੰਟੀਅਰ ਸਾਹਿਬਾਨਾਂ ਵੱਲੋਂ ਔਰ ਇੱਕ ਦੋ ਮੈਨੂੰ ਲੋਕ ਮਿਲੇ ਸੀ ਕਿ ਪੀਲੀਆ ਬਹੁਤ ਅਚੜਾ ਸੀ ਸੋ ਅਸੀਂ ਸਾਰੀ ਟੀਮ ਸਾਡੇ ਐਸਐਮਓ ਸਾਹਿਬ ਸਾਡੇ ਐਸਜੀਓ ਸਾਹਿਬ ਵਾਟਰ ਸੈਨੀਟੇਸ਼ਨ ਦੇ ਹੋਰ ਅਫਸਰ ਸਾਹਿਬਾਨ ਸਾਰੇ ਅੱਜ ਅਸੀਂ ਇਕੱਲੇ ਇਕੱਲੇ ਘਰ ਜਾ ਕੇ ਪੁੱਛ ਰਹੇ ਕਿ ਤੁਹਾਡਾ ਕੀ ਹਾਲ ਚਾਲ ਹੈ ਕਿਈ ਤੁਹਾਨੂੰ ਬੱਚੇ ਮਿਲੇ ਜਿਹੜਾ ਜੁਨਡਸ ਹੋ ਗਿਆ ਤੇ ਅਸੀਂ ਫੈਸਲਾ ਕੀਤਾ ਕਿ ਆਉਣ ਵਾਲੇ ਦਿਨਾਂ ਇੱਥੇ ਕੈਂਪ ਵੀ ਲਾਵਾਂਗੇ ਇਸ ਸਮੂਹ ਸਭ ਬਣਾਣਾ ਹੈ ਸਪੈਸ਼ਲ ਟੀਮ ਬਣਾ ਕੇ ਇੱਕ ਜਿੰਨੇ ਵੀ ਬੱਚੇ ਦਾਖਲ ਹੋ ਰਹੇ ਆ ਕੋਈ ਲੋਕ ਦਾਖਲ ਹੋ ਰਹੇ ਉਹਨਾਂ ਦਾ ਇਲਾਜ ਮੈਂ ਕਹਿ ਕਿ ਸਪੈਸ਼ਲ ਤੌਰ ਤੇ ਕਰੋ ਔਰ ਇਥੇ ਅਸੀਂ ਇਹ ਟ੍ਰੇਸ ਕਰ ਰਹੇ ਕਿ ਰੀਜ਼ਨ ਕੀ ਹੈ ਸੋ ਅਫਸਰ ਸਾਹਿਬਾਨ ਵੀ ਟੈਸਟ ਲੈ ਰਹੇ ਨੇ ਔਰ ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਪਹਿਲਾਂ ਤਾਂ ਕਿ ਜਿਹੜਾ ਵੀ ਪਾਣੀ ਹੁਣ ਇਥੋਂ ਪੀਣਾ ਆਪਾਂ ਨੇ ਬੈਸੀ ਬਰਸਾਤ ਦਾ ਮੌਸਮ ਹੈ ਉਬਾਲ ਕੇ ਪੀਓ ਉਬਾਲ ਕੇ ਠੰਡਾ ਕਰਕੇ ਪੀਓ ਔਰ ਇਹਦਾ ਅਸੀਂ ਕਾਸ ਰੁਕੀਆ ਕਿਉਂ ਇਹ ਜੌਂਦੇ ਸੇ ਥੇਰੀ ਚ ਹੋ ਰਿਹਾ ਸਾਡੇ ਅਫਸਰ ਸਾਹਿਬਾਨ ਦੀ ਟੀਮ ਸਾਡੇ ਐਸਐਮਓ ਸਾਬੂਸੀ ਸਰ ਨਾਲ ਲੜ ਕੇ ਹੱਲ ਕਰਾਂਗੇ ਨਾਲ ਨਾਲ ਕਈ ਜਗ੍ਹਾ ਦੇਖਿਆ ਨਵੀਂ ਪਾਈਪ ਲਾਈਨ ਦਾ ਅਸੀਂ ਕਹਿ ਕੇ ਇਹਨੂੰ ਨਵੀਂ ਪਾਈਪ ਲਾਈਨ ਪਾਈ ਹੋ ਸਕਦਾ ਹੈ ਪੁਰਾਣੀ ਪਾਈਪ ਲਾਈਨ ਜਿਹੜੀ ਉਹਦੇ ਕਰਕੇ ਵੀ ਇਹ ਪ੍ਰੋਬਲਮ ਆਉਂਦੀ ਹੋਵੇ ਤੇ ਅਸੀਂ ਆਪਣੇ ਲੋਕਾਂ ਨੂੰ ਇਨਸ਼ੋਰ ਕਰਦੇ ਆ ਕਿ ਸਰਕਾਰ ਤੁਹਾਡੇ ਨਾਲ ਅਸੀਂ ਆਪ ਕੱਲੇ ਕੱਲੇ ਘਰ ਜਾ ਰਹੇ ਆ ਇਹ ਘਬਰਾਉਣ ਦੀ ਲੋੜ ਨਹੀਂ ਔਰ ਇਹਦਾ ਬਹੁਤ ਛੇਤੀ ਟ੍ਰੇਸ ਕਰਕੇ ਸਹੀ ਵੀ ਕਰਾਂਗੇ ਔਰ ਸਰਕਾਰ ਪੂਰਾ ਇਲਾਜ ਜਿਹੜਾ ਆਪਣੇ ਤੌਰ ਤੇ ਕਰ ਰਹੀ ਹੈ ਜਿਹੜੇ ਬੱਚੇ ਬਿਮਾਰ ਹੋ ਰਹੇ ਆ ਜੀ ਕੀ ਆਉਣ ਵਾਲੇ ਦਿਨਾਂ ਵਿੱਚ ਇੱਥੇ ਕੋਈ ਮੈਡੀਕਲ ਸਹੂਲਤ ਕੈਂਪ ਲਗਾਇਆ ਜਾਵੇਗਾ ਕੋਈ ਮੈਂ ਗੱਲ ਕੀਤੀ ਹੈ ਕਿ ਅਸੀਂ ਬਹੁਤ ਛੇਤੀ ਹਫਤੇ ਦੇ ਵਿੱਚ ਵਿੱਚ ਐਸਐਮਓ ਸਾਹਿਬ ਨੂੰ ਕਿਹਾ ਇੱਥੇ ਮੈਡੀਕਲ ਕੈਂਪ ਲਾ ਕੇ ਡਾਕਟਰਾਂ ਦੀ ਟੀਮ ਆਊਗੀ ਸੈਂਪਲ ਲਵਾਂਗੇ ਸਾਰਿਆਂ ਨੂੰ ਚੈੱਕ ਕਰਾਂਗੇ ਪੰਜਾਬ ਸਰਕਾਰ ਦੀ ਮਾਨਯੋਗ ਸਰਦਾਰ ਕੋ ਹਸੀਮਾਨ ਸਾਹਿਬ ਦੀ ਵਹੀ ਦੇ ਵਿੱਚ ਬਚਨ ਵਤ ਤੈ ਲੋਕਾਂ ਨਾਲ ਕਿ ਅਸੀਂ ਆਪਣੇ ਲੋਕਾਂ ਨੂੰ ਤੰਦਰੁਸਤ ਰੱਖਣਾ ਹੈ ਜਿਹੜਾ ਵੀ ਇਲਾਜ ਕਰਜਾਊਗਾ ਉਹ ਪੰਜਾਬ ਸਰਕਾਰ ਕਰੂਗੀ। ਇੱਥੇ ਸਾਡੇ ਵਲੰਟੀਅਰ ਸਾਹਿਬਾਨਾਂ ਵੱਲੋਂ ਔਰ ਇੱਕ ਦੋ ਮੈਨੂੰ ਲੋਕ ਮਿਲੇ ਸੀ ਕਿ ਪੀਲੀਆ ਬਹੁਤ ਅੱਛੜੀ ਸੀ। ਸੋ ਅਸੀਂ ਸਾਰੀ ਟੀਮ ਸਾਡੇ ਐਸਐਮਐਲ ਸਾਹਿਬ ਸਾਡੇ ਐਸਜੀਓ ਸਾਹਿਬ ਵਾਟਰ ਸੈਨੀਟੇਸ਼ਨ ਦੇ ਹੋਰ ਅਫਸਰ ਸਹਿਬਾਨ ਸਾਰੇ ਅੱਜ ਅਸੀਂ ਕੱਲੇ-ਕੱਲੇ ਘਰ ਜਾ ਕੇ ਪੁੱਛ ਰਹੇ ਕਿ ਤੁਹਾਡਾ ਕੀ ਹਾਲ-ਚਾਲ ਹੈ ਕਈ ਸਾਨੂੰ ਬੱਚੇ ਮਿਲੇ ਜਿਹੜਾ ਜੌਂਡੇ ਸੋ ਗਿਆ ਤੇ ਅਸੀਂ ਇਹ ਫੈਸਲਾ ਕੀਤਾ ਕਿ ਆਉਣ ਵਾਲੇ ਦਿਨਾਂ 'ਚ ਇੱਥੇ ਕੈਂਪ ਵੀ ਲਾਵਾਂਗੇ ਤੇ ਐਸੇ ਮੂਸਾਬ ਬਣਾਣਾ ਹੈ ਸਪੈਸ਼ਲ ਟੀਮ ਬਣਾ ਕੇ ਇੱਕ ਜਿੰਨੇ ਵੀ ਬੱਚੇ ਦਾਖਲ ਹੋ ਰਹੇ ਆ ਕੋਈ ਲੋਕ ਦਾਖਲ ਹੋ ਰਹੇ ਉਹਨਾਂ ਦਾ ਇਲਾਜ ਮੈਂ ਕਹਿ ਕਿ ਸਪੈਸ਼ਲ ਤੌਰ ਤੇ ਕਰੋ ਔਰ ਇਥੇ ਅਸੀਂ ਇਹ ਪ੍ਰੈਸ ਕਰ ਰਹੇ ਆ ਕਿ ਰੀਜ਼ਨ ਕੀ ਹੈ ਸੋ ਅਫਸਰ ਸਾਹਿਬਾਨ ਵੀ ਟੈਸਟ ਲੈ ਰਹੇ ਨੇ ਔਰ ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਪਹਿਲਾਂ ਤਾਂ ਕਿ ਜਿਹੜਾ ਵੀ ਪਾਣੀ ਹੁਣ ਇਥੋਂ ਪੀਣਾ ਆਪਾਂ ਨੇ ਬੈਸੀ ਬਰਸਾਤ ਦਾ ਮੌਸਮ ਹੈ ਉਬਾਲ ਕੇ ਪੀਓ ਉਬਾਲ ਕੇ ਠੰਡਾ ਕਰਕੇ ਪੀਓ ਔਰ ਇਹਦਾ ਅਸੀਂ ਕਾਸ ਰੂਕ ਕੀ ਹੈ ਕਿਉਂ ਇਹ ਜੌਂਦੇ ਸੇ ਥੇ ਰੀਚ ਹੋ ਰਿਹਾ ਸਾਡੇ ਅਫਸਰ ਸਾਹਿਬਾਨ ਦੀ ਟੀਮ ਸਾਡੇ ਐਸਐਮਓ ਸਰਵਿਸ ਅਸੀਂ ਸਾਰੇ ਲੜ ਕੇ ਹੱਲ ਕਰਾਂਗੇ ਨਾਲ ਨਾਲ ਕਈ ਜਗ੍ਹਾ ਦੇਖਿਆ ਨਵੀਂ ਪਾਈਪ ਲਾਈਨ ਦਾ ਅਸੀਂ ਕਹਿ ਕੇ ਇਹਨੂੰ ਨਵੀਂ ਪਾਈਪ ਲਾਈਨ ਪਾਈ ਹੋ ਸਕਦਾ ਹੈ ਪੁਰਾਣੀ ਪਾਈਪ ਲਾਈਨ ਜਿਹੜੀ ਉਹਦੇ ਕਰਕੇ ਵੀ ਪ੍ਰੋਬਲਮ ਆਉਂਦੀ ਹੋਵੇ ਤੇ ਅਸੀਂ ਆਪਣੇ ਲੋਕਾਂ ਨੂੰ ਇਨਸ਼ੋਰ ਕਰਦੇ ਹਾਂ ਕਿ ਸਰਕਾਰ ਤੁਹਾਡੇ ਨਾਲ ਅਸੀਂ ਆਪ ਕੱਲੇ ਕੱਲੇ ਘਰ ਜਾ ਰਹੇ ਹਾਂ ਤੇ ਘਬਰਾਉਣ ਦੀ ਲੋੜ ਨਹੀਂ ਔਰ ਇਹਦਾ ਬਹੁਤ ਛੇਤੀ ਟ੍ਰੇਸ ਕਰਕੇ ਸਹੀ ਵੀ ਕਰਾਂਗੇ ਔਰ ਸਰਕਾਰ ਪੂਰਾ ਇਲਾਜ ਜਿਹੜਾ ਆਪਣੇ ਤੌਰ ਤੇ ਕਰ ਰਹੀ ਹੈ ਜਿਹੜੇ ਬੱਚੇ ਬਿਮਾਰ ਹੋ ਰਹੇ ਆ ਜੀ ਕੀ ਆਉਣ ਵਾਲੇ ਦਿਨਾਂ ਵਿੱਚ ਇੱਥੇ ਕੋਈ ਮੈਡੀਕਲ ਸਹੂਲਤ ਕੈਂਪ ਲਗਾਇਆ ਜਾਵੇਗਾ। ਕੋਈ ਮੈਂ ਗੱਲ ਕੀਤੀ ਹੈ ਕਿ ਅਸੀਂ ਬਹੁਤ ਛੇਤੀ ਹਫਤੇ ਦੇ ਵਿੱਚ ਵਿੱਚ ਐਸਐਮਓ ਸਾਹਿਬ ਨੂੰ ਕਿਹਾ ਇੱਥੇ ਮੈਡੀਕਲ ਕੈਂਪ ਲਾ ਕੇ ਡਾਕਟਰਾਂ ਦੀ ਟੀਮ ਆਊਗੀ। ਸੈਂਪਲ ਲਵਾਂਗੇ, ਸਾਰਿਆਂ ਨੂੰ ਚੈੱਕ ਕਰਾਂਗੇ। ਪੰਜਾਬ ਸਰਕਾਰ ਦੀ ਮਾਨਯੋਗ ਸਰਦਾਰ ਕੁਹਾਸਿਮਾਨ ਸਾਹਿਬ ਦੀ ਵਹੀ ਦੇ ਵਿੱਚ ਬਚਨ ਵੱਤ ਤਹਿ ਲੋਕਾਂ ਨਾਲ ਕਿ ਅਸੀਂ ਆਪਣੇ ਲੋਕਾਂ ਨੂੰ ਤੰਦਰੁਸਤ ਰੱਖਣਾ ਹੈ। ਜਿਹੜਾ ਵੀ ਇਲਾਜ ਕਰਜਾਊਗਾ ਉਹ ਪੰਜਾਬ ਸਰਕਾਰ ਕਰੂਗੀ।